ਅੱਜ ਸਾਨੂੰ ਇੱਕ ਜ਼ਰੂਰੀ ਮਾਮਲੇ ਨੂੰ ਲੈ ਕੇ ਬਠਿੰਡਾ ਪ੍ਰੈਸ ਕਲੱਬ ਦੇ ਵਿੱਚ ਐਮਰਜੈਂਸੀ ਮੀਟਿੰਗ ਕਰਨੀ ਪਈ ਹੈ ਔਰ ਇਸ ਮੀਟਿੰਗ ਦੇ ਵਿੱਚ ਬਠਿੰਡਾ ਤੇ ਆਲੇ ਦੁਆਲੇ ਦੇ ਪੱਤਰਕਾਰ ਜਿਹੜੇ ਸਾਰੇ ਇਕੱਠੇ ਹੋਏ ਹੈ। ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਇਹ ਪਤਾ ਲੱਗ ਹੀ ਗਿਆ ਹੋਣਾ ਹੈ ਕਿ ਨਵੇਂ ਵਰ੍ਹੇ ਦੇ ਪਹਿਲੇ ਦਿਨ ਜਿਹੜਾ ਵਧਾਈ ਸੰਦੇਸ਼ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ, ਉਹਦੇ ਵਿੱਚ RTI activist Manak Goyal ਤੋਂ ਇਲਾਵਾ ਸਾਡੇ ਪੱਤਰਕਾਰ ਮਨਿੰਦਰਜੀਤ ਸਿੰਘ, ਮਿੰਟੂ ਗੁਰੂਸਰੀਆ, ਮਨਦੀਪ ਮੱਕੜ, ਇਹ ਤਿੰਨ ਬਠਿੰਡੇ ਦੇ ਆ, ਚਾਰ ਮਾਨਸਾ ਦੇ ਹੋ ਗਏ, ਚੌਥੇ ਮਾਨਕ ਜੀ ਤੇ ਛੇ ਬੰਦੇ ਹੋਰ ਆ। ਟੋਟਲ 10 ਬੰਦਿਆਂ ਦੇ ਖਿਲਾਫ ਇੱਕ FIR ਦਰਜ ਕੀਤੀ ਹੈ। ਉਹ FIR ਜਿਹੜੇ ਮਾਮਲੇ 'ਚ ਦਰਜ ਕੀਤੀ ਹੈ, ਉਹ ਮਾਮਲਾ ਵੀ ਕੁਛ ਇਹੋ ਜਿਹਾ ਹੈ ਕਿ ਜੇ ਅਸੀਂ ਦੱਸਦੇ ਹਾਂ, ਸਾਨੂੰ ਘੱਟੋ ਘੱਟ ਸੰਗ ਆਉਂਦੀ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਗੈਰ ਮੌਜੂਦਗੀ ਦੇ ਵਿੱਚ ਜਹਾਜ਼ ਨੂੰ ਕੌਣ ਇਸਤੇਮਾਲ ਕਰਦਾ। ਸਿਰਫ ਇਹੀ ਸਵਾਲ ਪੁੱਛਿਆ ਸੀ, ਜਿਹਦਾ ਜਵਾਬ ਬਾਖੂਬੀ ਸਰਕਾਰ ਵਾਲੇ ਪਾਸਿਓਂ ਦੇ ਦਿੱਤਾ ਸੀ ਕਿ ਮੁੱਖ ਮੰਤਰੀ ਦੀ ਗੈਰ ਮੌਜੂਦਗੀ ਦੇ ਵਿੱਚ ਵੀ ਇਹ ਜਹਾਜ਼ ਇਸਤੇਮਾਲ ਕੀਤਾ ਜਾ ਸਕਦਾ ਹੈ ਔਰ ਉਹੀ ਲੋਕ ਇਸਤੇਮਾਲ ਕਰਦੇ ਆ ਜਿਹੜੇ ਲੋਕ ਇਹਦੇ ਲਈ ਅਧਿਕਾਰਤ ਹੈ। ਬਾਵਜੂਦ ਇਸ ਦੇ ਵੀ ਤਾਂ ਕੋਈ ਐਡਾ ਵੱਡਾ ਮਾਮਲਾ ਨਹੀਂ ਤੇ ਇੱਕ FIR ਦਰਜ ਕਰਤੀ ਹੈ ਲੁਧਿਆਣਾ ਦੇ ਵਿੱਚ। ਉਸ ਮਾਮਲੇ ਤੇ ਅੱਜ ਵਿਚਾਰ ਵਟਾਂਦਰਾ ਕੀਤਾ ਤੇ ਉਸ ਵਿਚਾਰ ਵਟਾਂਦਰੇ ਦਾ ਸਿੱਟਾ ਇਹ ਨਿਕਲਿਆ ਕਿ ਇਮੀਡੀਏਟ ਪੰਜਾਬ ਭਰ ਦੇ ਪੱਤਰਕਾਰ ਹੈ ਜਿਹੜੇ, ਉਹ ਇੱਕ ਪ੍ਰੋਟੈਸਟ ਕਰਨਗੇ ਚੰਡੀਗੜ੍ਹ 'ਚ 4 ਤਾਰੀਖ ਨੂੰ। ਅਸੀਂ 4 ਤਾਰੀਖ ਨੂੰ ਚੰਡੀਗੜ੍ਹ ਪ੍ਰੋਟੈਸਟ ਕਰਾਂਗੇ, ਸਾਡਾ ਪਹਿਲਾ ਪੜਾਅ ਹੋਊ। 10 ਤਾਰੀਖ ਨੂੰ ਬਠਿੰਡਾ ਦੇ ਵਿੱਚ ਜਿੰਨੀਆਂ ਵੀ ਜਨਤਕ ਜਥੇਬੰਦੀਆਂ, ਉਹਨਾਂ ਦੀ ਮੀਟਿੰਗ ਕਾਲ ਕੀਤੀ ਜਾਊਗੀ ਔਰ ਉਹਦੇ 'ਚ ਫਿਰ ਅਗਲਾ ਪ੍ਰੋਗਰਾਮ ਉਲੀਕਿਆ ਜਾਊਗਾ। ਪੱਤਰਕਾਰ ਭਾਈਚਾਰੇ ਦਾ ਇਹ ਫੈਸਲਾ ਹੈ ਕਿ ਸਾਡਾ ਕੋਈ ਵੀ ਸਾਥੀ ਜ਼ਮਾਨਤ ਨਹੀਂ ਕਰਵਾਊਗਾ। ਅਸੀਂ ਗ੍ਰਿਫਤਾਰੀ ਦੇਣ ਵਾਸਤੇ ਤਿਆਰ ਹਾਂ ਸਾਰੇ, ਜਦੋਂ ਜੀ ਕਰਨ ਲੋਕੇਸ਼ਨ ਵੀ ਭੇਜੀ ਜਾ ਸਕਦੀ ਹੈ। ਜਿਨ੍ਹਾਂ ਦੇ ਖਿਲਾਫ FIR ਹੈ, ਉਹ ਸਾਰੇ ਦੇ ਸਾਰੇ ਤਿਆਰ ਬੈਠੇ ਹੈ। ਸਰਕਾਰ ਦਾ ਦਿਲ ਕਰਦਾ ਤਾਂ ਭਾਵੇਂ ਉਹ ਗ੍ਰਿਫਤਾਰ ਕਰ ਲਵੇ, ਪਰ ਇਹ ਮਾਮਲਾ ਜਿਹੜਾ ਹੈਗਾ, ਇਹਨੂੰ ਲੌਜੀਕਲ ਕਨਕਲੂਜਨ ਤੇ ਲਿਜਾਣ ਵਾਸਤੇ ਪੰਜਾਬ ਦੇ ਪੱਤਰਕਾਰ ਜਿਹੜੇ ਹੈਗੇ ਪੂਰੀ ਤਰ੍ਹਾਂ ਪੱਬਾਂ ਭਾਰ ਹੈ ਤੇ ਲੜਾਈ ਲੜਨੀ ਪਊਗੀ ਤੇ ਚੰਗੀ ਲੜਾਈ ਲੜਾਂਗੇ। ਇਸ ਲਈ ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਹੈ ਕਿ ਬਾਅਦ ਦੁਪਹਿਰ 4 ਤਾਰੀਖ ਨੂੰ ਚੰਡੀਗੜ੍ਹ ਹੁੰਮ ਹੁਮਾ ਕੇ ਪੁੱਜੋ ਸੈਕਟਰ 17 ਦੇ ਵਿੱਚ। ਉੱਥੇ ਇੱਕ ਪ੍ਰੋਟੈਸਟ ਜਿਹੜਾ ਹੈਗਾ, ਸੰਕੇਤਕ ਪ੍ਰੋਟੈਸਟ ਅਸੀਂ ਲਾਂਚ ਕਰਾਂਗੇ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਪੰਜਾਬ ਦਾ ਪੱਤਰਕਾਰ ਭਾਈਚਾਰਾ ਲੜਾਈ ਵਾਸਤੇ ਤਿਆਰ ਹੈ।